ਇਹ ਜਿਹੜੀ ਗੁਰੂ ਦੇ ਬਾਣੇ ਪਾਈ ਫਿਰਦੀ ਆ ਨਾ ਇਹ ਧੀਆਂ ਬੇੜੀਆਂ ਦੀ ਇੱਜ਼ਤਾਂ ਲੁੱਟਦੀ ਆ ਸਾਈਂ ਪੁੱਤਰ ਦੀ ਦਾਅਵਾ ਕਰਕੇ ਕਹੇਗੀ ਤੁਹਾਨੂੰ ਪੁੱਤਰ ਮਿਲੂਗਾ ਪੰਜ ਸ਼ਨਾਣ ਕਰਾਉਣੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਮੈਂ ਹੱਥ ਛੋੜੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਇਹਨਾਂ ਮੇਰੇ ਘਰ ਬਚਾ ਦੇ ਮੈਂ ਨਹੀਂ ਇਦਾਂ ਦੀ ਭਾਗਿੰਦਾ ਨੂੰ ਪਿਆਰ ਪਗੜ ਭਾਗ ਮੇਰਾ ਤੇ ਅੱਖਿਆਂ ਨਾਲ ਮਾਫੀ ਮੰਗ ਲੈ ਇਨ ਨੂੰ ਮੈਨੂੰ ਮਾਫੀ ਦੇ ਨਹੀਂ ਰਹਾ ਇਨ ਨੂੰ ਸਜ਼ਾ ਦਿੱਤੀ ਜਾਵੇ ਮੈਨੂੰ ਇਨਸਾਫ ਚਾਹੀਦਾ ਹੈ ਇਨ ਨੂੰ ਵਾਅਦੂ ਦੀ ਸਜ਼ਾ ਦਿੱਤੀ ਜਾਵੇ ਇਨ ਨੂੰ ਵਾਅਦੂ ਦੀ ਸਜ਼ਾ ਦਿੱਤੀ ਜਾਵੇ ਕਿ ਮੈਂ ਇਹ ਨਹੀਂ ਜਣਾ ਨਹੀਂ ਕਰਦਾ ਇਹ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਆ ਨਾ ਇਹ ਧੀਆਂ ਬੇਨਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਂਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ਼ ਚਾਹੀਦਾ ਮੇਰੇ ਨਾਲ ਤੱਕਾ ਹੋਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀ ਤੋ ਕੀ ਨਾ ਕੀ ਬਾਬਾ ਕੌਮ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਏ ਤੁਸੀਂ ਇਹਨਾਂ ਕੋਲ ਸਾਈ ਪੁੱਤਰ ਦੀ ਦਾਤ ਦੇ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਸ਼ਨਾਣ ਕਰੋੜੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਤ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾੜਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਨ ਉਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿਵੇਂ ਕਿੰਨੇ ਜਣੇ ਸੀ ਕਰਨ ਨਾਲ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਹੂੰ ਇਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ 20 ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵੱਜ ਗਈ ਮੈਂ ਹੱਥ ਛੋੜੇ ਕੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਇਹਨਾਂ ਮੇਰੇ ਘਰ ਬਚਾ ਦੋ ਮੈਂ ਨਹੀਂ ਇਦਾਂ ਦੀ ਤੇ ਬਾਬੇ ਨੂੰ ਕੀ ਕਿਹਾ ਕਰਦਾ ਇਹ ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਦੇ ਰਾਖੇ ਹਾਂ ਨਾ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੇ ਨਹੀਂ ਲੋੜ ਇਹਨੂੰ ਸਖਤ ਸਖ਼ਤ ਸਜ਼ਾ ਦਿੱਤੀ ਜਾਵੇ ਹੈਨਾ ਲੈ ਕੇ ਕਿੱਥੇ ਗਿਆ ਹੈ ਬਾਬਾ ਮੋਟਰ ਆਪਣੀ ਦਾ ਲੈ ਕੇ ਗਿਆ ਹੈ ਕਹਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਘਰੇ ਕਰਵਾਇਆ ਤਾਂ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉਹ ਤੁਸੀਂ ਆ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜੇ ਦੋ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਤੇ ਇਹਨਾਂ ਨੂੰ ਹੈ ਕਿ ਫਾਂਸ ਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਬੰਦ ਤਰੀਕ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਢਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਹੂੰ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12:30 ਦੇ ਕਰੀਬ ਹੂੰ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਹ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਟੈਗ ਆ ਗਿਆ ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ ਤੂੰ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹ ਨਸ਼ੀ ਨਸ਼ੇਲੀ ਦਵਾਈ ਦਿੱਤੀ ਕੋਈ ਉਹਦੇ ਨਾਲ ਹੀ ਬੱਸ ਆਖਰ ਤੇ ਤੂੰ ਲੈਕ ਨਹੀਂ ਜਾ ਇੱਕ ਮਿੰਟ ਪੰਗੀ ਆਖਰ ਨਹੀਂ ਤੂੰ ਲੈਕ ਨਹੀਂ ਜਾ ਬਾਬਾ ਜਿੱਦ ਜਿਹੜੀ ਨੋ ਦੇ ਧੀ ਆ ਨਾ ਉਦੋਂ ਫ੍ਰੀ ਨਿੱਕੀ ਜਿਹੜੀ ਹਾਂ ਤੇ ਉਹਦੇ ਪੈਰਾਂ 'ਚ ਤਰਾਹ ਜਿ ਤਰ੍ਹਾਂ ਨਾਤੀ ਕਰਦਾ ਹੈ ਬੱਸ ਚੁੱਪ ਕਰ ਜਾ ਨਹੀਂ ਪੁੱਛ ਨਹੀਂ ਆ ਲੈ ਜਾ ਲੈ ਜਾ ਜੀ ਮਸਲਤੀ ਕੀ ਦਿਮਾਗ ਕਰਦਾ ਬੈਠ ਜਾ ਥੱਲੇ ਬੈਠਾ ਮੇਰੇ ਨੂੰ ਵੀ ਕਹਿੰਦਾ ਲੱਤ ਮਾਰਾ ਬੱਚੇ ਨੂੰ ਕੁੜੀ ਨੂੰ ਆਪ ਕੋਈ ਨਹੀਂ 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 ਚੁੱਪ ਨਹੀਂ ਨਹੀਂ ਚਾਚੇ ਲੋਕ ਜਾ ਨਹੀਂ ਮਾਰਦਾ ਨਹੀਂ ਮਾਰਦਾ ਕਿਹਦੇ ਤੈਨੂੰ ਪਹਿਰੇ ਹੁੰਦੇ ਨਹੀਂ

ਈ ਬੰਦੇ ਚਾਚੇ ਰੁਕ ਜਾਓ ਸਾਹਮਣੇ ਆ ਦੇ ਗੱਲ ਸੁਣੋ ਇਧਰ ਆ ਰੰਗੀਲਾ ਫਿਰ ਬੰਦ ਲੋ ਇਹ ਸੰਗਤਾਂ ਦੇ ਆ ਗਏ ਆ ਅੱਗੇ ਪਿੱਛੇ ਉਹਦੇ ਨਾਮ ਤੇ ਤੂੰ ਹੀ ਖੇੜੀ ਨਾ ਨਹੀਂ ਚਾਚੇ ਉਹਨਾਂ ਆਪਾਂ ਵਾਅਦਾ ਕੀਤਾ ਚਾਚੇ ਵਾਅਦਾ ਕੀਤਾ ਆਪਾਂ ਚਾਚੇ ਜੇ ਬੰਦੇ ਕੋਲੋਂ ਬਾਹਰ ਨਹੀਂ ਚੱਲਦੇ ਉਹਨੂੰ ਅਹੁਲੋ ਲੈ ਜਾਓ ਮਾਫੀ ਮਿਲੋ ਉਹਨੂੰ ਤੇ ਗੱਲ ਕਰ ਤੋ ਜਿਹਦੇ ਨੇ ਰਾਤੀ ਹੋਈ ਆ ਠੀਕ ਮੈਂ ਅੱਜ ਚਾਚੇ ਉਹਨੂੰ ਕਰਨ ਦਿਓ ਪਹਿਲਾਂ ਚਲ ਗੈਸ ਹੋਰ ਗੱਲ ਕਰਨੇ ਕਰ ਮੰਦੀ ਬੈਠੇ ਨਵ ਕਰ ਲਾ ਤਾ ਗਿਆ ਹੈ ਨਾ ਗਿਆ ਹੈ ਨਾ ਨਹੀਂ ਮਾਰਨਾ ਉਹਨੂੰ ਮੈਂ ਉਹਨਾਂ ਨਾਲ ਲਾਇਆ ਇਹ ਕੁਛ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕਲਵੰਦ ਸਿੰਘ ਆ ਜਿਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਝ ਪਿਆ ਕੇ ਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ ਤੇ ਉਹਨੇ ਉਸ ਦਾ ਪਤੀ ਉਹਦੇ ਨਾਲ ਗਿਆ ਹੋਇਆ ਸੀਗਾ ਤੇ ਉਹਨੂੰ ਕੰਫੀਡੈਂਸ ਦੇ ਵਿੱਚ ਲੈ ਕੇ ਉਹ ਆਪਣੇ ਸਕੂਟਰ ਦੇ ਉੱਤੇ ਬਿਠਾ ਕੇ ਲੇਡੀਜ਼ ਨੂੰ ਕਿਸੇ ਬਾਹਰ ਮੋਟਰ ਦੇ ਉੱਤੇ ਲੈ ਗਿਆ ਤੇ ਉਸਦੇ ਨਾਲ ਉਸਨੇ ਰੇਪ ਕੀਤਾ ਤੇ ਲੇਡੀਆਂ ਨੇ ਤੁਰੰਤ ਜਦੋਂ ਪਹਿਲਾਂ ਤਾਂ ਸਾਨੂੰ ਕੋਈ ਸਟੇਟਮੈਂਟ ਨਹੀਂ ਰਿਕਾਰਡ ਕਰਾਈ ਸੀ ਕੱਲ ਉਸਨੇ ਸਾਨੂੰ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਜੀ ਉਸਦੇ ਖਿਲਾਫ ਕਲਵੰਤ ਸਿੰਘ ਦੇ ਇਮੀਡੀਏਟਲੀ ਅਸੀਂ ਐਫ ਆਰ ਨੰਬਰ 80/24 ਅੰਡਰ ਸੈਕਸ਼ਨ 64 ਬੀ ਐਨ ਐਸ ਦੇ ਵਿੱਚ ਰਜਿਸਟਰ ਕਰ ਦਿੱਤੀ ਹੈ ਜੀ ਤੇ ਛਾਪੇਮਾਰੀ ਸਾਡੀ ਜਾਰੀ ਹੈ ਕੰਟੀਨਿਊ ਜਲਦੀ ਤੋਂ ਜਲਦੀ ਉਹਨੂੰ ਬਾਬੇ ਨੂੰ ਅਰੈਸਟ ਕਰ ਲਿਆਤਾ ਜਾਊਗਾ ਸਰ ਕਰਨ ਕੀ ਕਰਨ ਇਹ ਸੀ ਕਿ ਬਾਬਾ ਪਿੰਡ ਦੇ ਵਿੱਚ ਜਿਵੇਂ ਪੁੱਛਾ ਦਿੰਦੇ ਹੁੰਦੇ ਆ ਜੀ ਤੇ ਆਮ ਲੋਕੀ ਪੁੱਛਾ ਲੈਣ ਜਾਂਦੇ ਨੇ ਤਾਂ ਉਹਨੇ ਕਿਹਾ ਵੀ ਤੈਨੂੰ ਬਾਬੇ ਨੇ ਕਿਹਾ ਵੀ ਮੁੰਡਾ ਹੈ ਨਹੀਂ ਸੀ ਇਹਨਾਂ ਲੇਡੀ ਦੇ ਘਰੇ ਮੈਰਿਡ ਸੀ ਤੇ ਉਹਨਾਂ ਨੇ ਕਿਹਾ ਤੈਨੂੰ ਪੁੱਤਰ ਦੀ ਦਾਤ ਮਿਲ ਜੂਗੀ ਜੀ ਇਹਨਾਂ ਕੋਲੋਂ ਤੇ ਇਸ ਲਈ ਉਹਨਾਂ ਦੇ ਘਰੇ ਜਾਂਦੀ ਸੀਗੀ ਤਾਂ ਬਾਬੇ ਨੇ ਕਿਹਾ ਵੀ ਜੇ ਤੂੰ ਪੁੱਤਰ ਦੀ ਦਾਤ ਲੈਣੀ ਆ ਤੇ ਤੈਨੂੰ ਮੈਨੂੰ ਨਾਲ ਪੰਜ ਇਸ਼ਨਾਨ ਕਰਨ ਜਾਣਾ ਪਊਗਾ ਬਾ